ਹੈਲੋ ਫਰੈਂਡਸ, ਗੁੱਡ ਆਫਟਰਨੂਨ ਹੈ ਜੀ, ਬਾਰਾਂ ਵੱਜ ਗਏ ਹੈ ਔਰ ਮੈਂ ਚੜ੍ਹੀ ਹਾਂ ਕੋਠੇ ਪਰ। ਨਹਾ ਧੋ ਕੇ ਫ੍ਰੀ ਹੋ ਕੇ ਕੰਮ ਮੇਰਾ ਮੋਸਟਲੀ ਫਿਨਿਸ਼ ਹੈ ਔਰ ਮੈਂ ਲੱਗੀ ਹਾਂ ਜੀ ਸਾਗ ਕੱਟਣ, ਕਿਉਂਕਿ ਸਾਗ ਬਣਾਉਣੇ ਕੀ ਬਾਰੀ ਅੱਜ। ਪੰਛੀ ਦੇਖੋ ਕਿੰਨੇ ਵਧੀਆ ਉੱਡ ਰਹੇ ਆ ਉੱਪਰ। ਤੇ ਅੱਜ ਬਣਾਉਣਾ ਜੀ ਆਪਾਂ ਨੇ ਸਾਗ, ਸਾਗ ਬਣਾਉਣੇ ਕੀ ਬਾਰੀ ਹੈ ਮੇਰੀ ਅੱਜ। ਔਰ ਲੀਓ ਹੇਠ ਆਏ ਆ, ਮੈਂ ਆਈ ਹਾਂ ਕੋਠੇ ਪਰ ਤੇ ਸਾਗ ਮੈਂ ਧੋ ਸਮਾਰ ਕੇ ਰੱਖ ਦਿਆ ਤਾ ਤੇ ਹੁਣ ਮੈਂ ਕੱਟਾਂਗੀ। ਔਰ ਧੁੱਪ ਵੀ ਇੰਨੀ ਤੇਜ਼ ਹੈ ਨਾ, ਬਹੁਤ ਜ਼ਿਆਦਾ। ਅੱਜ ਵਧੀਆ ਵਾਲੀ ਧੁੱਪ ਹੈ, ਹਵਾ ਵੀ ਚੱਲ ਰਹੀ ਹੈ, ਧੁੱਪ ਵੀ ਹੈ ਵਧੀਆ। ਤੇ ਦੇਖੋ ਚਰਖੀ ਜੀ ਕਿਸ ਤਰ੍ਹਾਂ ਘੁੰਮ ਰਹੀ ਹੈ ਸਾਹਮਣੇ, ਐਨ ਘੁੰਮ ਰਹੀ ਹੈ ਉੱਪਰ, ਬਿਲਕੁਲ ਐਨ ਗੋਲ ਗੋਲ ਘੁੰਮ ਰਹੀ ਹੈ। ਔਰ ਫਿਲਹਾਲ ਜੋਤ ਐਂਡ ਰੂਪ ਆਉਂਗੀ ਆ, ਇੱਧਰ ਨੂੰ ਮੂੰਹ ਕਰਦੀ ਆ ਕਿਉਂਕਿ ਧੁੱਪ ਵੀ ਬਹੁਤ ਤੇਜ਼ ਹੈ ਔਰ ਹੱਥ ਰੱਖਣਾ ਪੈ ਰਿਹਾ ਮੈਨੂੰ। ਤੇਜ਼ ਧੁੱਪ ਹੈ, ਵਧੀਆ ਧੁੱਪ ਹੈ। ਅੱਗੇ ਅੱਗੇ ਤਾਂ ਧੁੱਪ ਰਹਿਣੀ ਨਹੀਂ ਹੈਗੀ ਹਨਾ, ਕਿਉਂਕਿ ਸਭਾ ਦੇ ਦਿਨ ਹੈ, ਸ਼ਹੀਦਾਂ ਕੇ ਦਿਨ ਆ ਆ ਜਾਣੇ ਹੈ ਔਰ ਧੁੱਪ ਗਾਇਬ ਹੋ ਜਾਣੀ ਹੈ। ਤੇ ਚਲੋ ਜੀ, ਕੱਟਾਂ ਮੈਂ ਵੀ ਸਾਗ, ਸਾਗ ਕੀ ਬਾਰੀ ਅੱਜ। ਧਨੀਆ ਰਹਿ ਗਿਆ ਤਾਂ ਬਾਕੀ ਸਮਾਨ ਮੈਂ ਪਾ ਲਿਆ। ਕੱਟਦੇ ਹਾਂ ਜੀ ਸਾਗ ਆਪਾਂ, ਕੱਟੀਏ ਬਈ, ਧੁੱਪ ਬਹੁਤ ਤੇਜ਼ ਹੈ। ਜਸਟ ਮੈਂ ਆ ਗਈ ਹੇਠਾਂ ਕਿਉਂਕਿ ਕੋਠੇ ਪਰ ਲੱਗ ਰਹੀ ਥੀ ਬਹੁਤ ਜ਼ਿਆਦਾ ਧੁੱਪ ਔਰ ਮੈਂ ਸਾਗ ਕੱਟ ਲਈ ਕੋਠੇ ਪਰੇ। ਔਰ ਹੁਣ ਮੈਂ ਬਣਾਉਂਗੀ ਚਾਹ, ਰੋਟੀ ਇਕੱਠੀ ਬਣਾਵਾਂਗੀ। ਪਹਿਲਾਂ ਮਸਾਲਾ ਤਿਆਰ ਕਰ ਲਈਏ ਕਿਉਂਕਿ ਸ਼ਾਮ ਨੂੰ ਨਾ ਬਿਲਕੁਲ ਵੀ ਟਾਈਮ ਨਹੀਂ ਮਿਲਦਾ ਹੈਗਾ। ਸ਼ਾਮ ਨੂੰ ਜੋਤ ਐਂਡ ਰੂਪ ਨੂੰ ਪੜ੍ਹਾਉਣਾ ਹੁੰਦਾ, ਡੇਲੀ ਕੀ ਡੇਲੀ ਟੈਸਟ ਹੋ ਰਹੇ ਆ। ਦੇਖੋ ਲਿਓ ਨੂੰ, ਲਿਓ ਚੱਲ ਬਾਹਰ, ਚੱਲ ਚੱਲ। ਇਹਨੂੰ ਨਾ ਆਦਤ ਹੈ ਰਸੋਈ ਕੇ ਵਿੱਚ ਵੜਨੇ ਕੀ, ਟਿਕਦਾ ਨਹੀਂ ਹੈਗਾ। ਇੰਨਾ ਲਹੂ ਪੀਆ ਪਿਆ ਨਾ ਇਸਨੇ, ਲਿਓ ਨੇ, ਬਹੁਤ ਜ਼ਿਆਦਾ। ਚੱਲ ਬਾਹਰ ਨਿਕਲ। ਔਰ ਪਹਿਲਾਂ ਮੈਂ ਮਸਾਲਾ ਤਿਆਰ ਕਰਦਾ, ਮਸਾਲਾ ਤਿਆਰ ਕਰਕੇ ਫਿਰ ਬਾਅਦ ਵਿੱਚ ਬਣਾਉਂਗੀ ਰੋਟੀ ਔਰ ਚਾਹ ਇਕੱਠੀ, ਕਿਉਂਕਿ ਸਾਢੇ ਬਾਰਾਂ ਵਜੇ ਦਾ ਟਾਈਮ ਹੋ ਗਿਆ ਔਰ ਬੱਚੇ ਆਉਂਗੇ ਮੇਰੇ ਢਾਈ ਵਜੇ। ਇਸ ਕਰਕੇ ਮੈਂ ਪੌਣੇ ਕੁ ਦੋ ਵਜੇ ਰੋਟੀ ਬਣਾਉਣ ਲੱਗਾਂਗੀ ਔਰ ਨਾਲ ਦੀ ਨਾਲ ਚਾਹ, ਕਿਉਂਕਿ ਬੱਚੇ ਮੇਰੇ ਚਾਹ ਵੀ ਪੀਂਦੇ ਆ ਆ ਕੇ ਹਨਾ। ਤਾਂ ਫਿਲਹਾਲ ਪਹਿਲਾਂ ਆਪਾਂ ਮਸਾਲਾ ਤਿਆਰ ਕਰ ਲਈਏ ਕਿਉਂਕਿ ਲਸਣ ਲੁਸਣ ਛਿੱਲਦੇ ਵੇ ਟਾਈਮ ਲੱਗਦਾ, ਸਾਗ ਨੂੰ ਟਾਈਮ ਖਾਂਦੇ ਵੇ ਨਹੀਂ ਲੱਗਦਾ, ਬਣਾਉਂਦੇ ਵੇ ਟਾਈਮ ਲੱਗਦਾ ਹੈ। ਤੋ ਅੱਜ ਮੈਂ ਦੇਖੋ ਲਿਪ ਆਪਣੀ ਲਿਪਸਟਿਕ ਦਾ ਕਲਰ ਕਿਹਾ ਜਿਹਾ ਲਗਾਇਆ ਹਨਾ, ਕਮੈਂਟ ਕਰਕੇ ਦੱਸਿਓ ਵੀ ਠੀਕ ਲੱਗ ਰਿਹਾ। ਵੈਸੇ ਮੈਨੂੰ ਓਡ ਜਿਹਾ ਲੱਗ ਰਿਹਾ ਹੈ ਕਿਉਂਕਿ ਮੈਂ ਮੈਰੂਨ ਕਲਰ ਦਾ ਲਗਾਉਂਦੀ ਆ ਨਾ ਹਮੇਸ਼ਾ। ਅੱਜ ਮੈਨੂੰ ਓਡ ਜਿਹਾ ਲੱਗ ਰਿਹਾ, ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦਾ ਲੱਗ ਰਿਹਾ ਹੈ। तो फिलहाल सामने मैं दिख रही हूँ आपको शीशे में, ਦੇਖੋ। ਤੇ ਚਲੋ ਜੀ, ਮਸਾਲਾ ਲਸਣ ਲੁਸਣ ਛਿੱਲੀਏ ਪਹਿਲਾਂ ਆਪਾਂ। ਇੰਨੇ ਨਿਆਣੇ ਆਉਂਗੇ ਤਾਂ ਇੰਨੇ ਛਿੱਲੀਏ ਆਪਾਂ ਲਸਣ। ਲਸਣ ਛਿੱਲਦੇ ਵੇ ਬਹੁਤ ਟਾਈਮ ਲੱਗਦਾ ਹੈ। ਤੇ ਕੁਛ ਬਰੀਕ ਲਸਣ ਹੈ, ਲੇਕਿਨ ਮੋਟਾ ਵੀ ਹੈ ਆ, ਮੋਟਾ ਮੈਂ ਰੱਖ ਤਿਆ, ਮੈਂ ਪਹਿਲਾਂ ਬਰੀਕ ਛਿੱਲੂੰਗੀ। ਆ ਦੇਖੋ, ਮੋਟਾ ਵੀ ਹੈ ਵਿੱਚ ਔਰ ਵਿੱਚ ਬਰੀਕ ਵੀ ਹੈਗਾ, ਦੇਖੋ ਛੋਟਾ ਛੋਟਾ ਵੀ ਹੈ ਲਸਣ। ਔਰ ਮੈਂ ਛਿੱਲ ਕੇ ਰੱਖਾਂਗੀ, ਇੱਕ ਸਾਗ ਵੀ ਕੱਟ ਕੇ ਰੱਖ ਤਿਆ ਔਰ ਮਸਾਲਾ ਵੀ ਤਿਆਰ ਕਰਕੇ ਰੱਖ ਦੂੰਗੀ ਆਪਾਂ, ਕਿਉਂਕਿ ਸ਼ਾਮ ਨੂੰ ਨਾ ਫਿਰ ਬੱਚੇ ਆ ਜਾਂਦੇ ਆ, ਕੁਛ ਨਹੀਂ ਹੁੰਦਾ ਹੈਗਾ। ਔਰ ਲਿਓ ਖਾ ਰਿਹਾ ਗਾਜਰਾਂ, ਲਿਓ ਨੂੰ ਭੁੱਖ ਲੱਗੀ ਤੀ, ਮੇਰੇ ਕੋਲ ਗਾਜਰਾਂ ਪਈਆਂ ਤੀਆਂ, ਲਿਓ ਨੂੰ ਕੱਟ ਕਰਕੇ ਨਾ ਗਾਜਰਾਂ ਦੇਤੀਆਂ ਮੈਂ। तो ਫਿਲਹਾਲ ਲਿਓ ਖਾ ਰਿਹਾ ਗਾਜਰਾਂ ਔਰ ਮੈਂ ਛਿੱਲੂੰਗੀ ਲਸਣ।
ਤੜਕੇ ਵਾਸਤੇ ਵੀ ਹੁਣੀ ਛਿੱਲ ਲੈਣਾ। ਜੋਤ ਨੂੰ ਪਸੰਦ ਹੈ ਤੜਕਿਆ ਵਾ ਸਾਗ, ਬਿਨਾਂ ਤੜਕਿਆ ਨਹੀਂ ਖਾਂਦੀ ਉਹ। ਅਗਰ ਸਾਗ ਤੜਕਿਆ ਵਾ ਹੋਊਗਾ ਫਿਰ ਖਾਂਦੀ ਹੈ, ਬਿਨਾਂ ਤੜਕਿਆ ਕਹਿੰਦੀ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਤੇ ਤਾਜ਼ਾ ਤਾਜ਼ਾ ਮੈਂ ਘੀ ਪਾ ਕੇ ਇਦਾਂ ਹੀ ਖਾ ਲੈਂਦੀ ਹਾਂ, ਪਰ ਪਰ ਤੜਕਿਆ ਵਾ ਜ਼ਿਆਦਾ ਸਵਾਦ ਲਗਾ ਹਨਾ। ਕਮੈਂਟ ਕਰਕੇ ਦੱਸਿਓ ਵੀ ਸਾਗ ਕਿਹਨੂੰ ਕਿਹਨੂੰ ਪਸੰਦ ਹੈ। ਤੋ ਲੋ ਜੀ, ਚਾਹ ਦੀ ਬਾਰੀ ਆ ਗਈ। ਜਦ ਤੱਕ ਚਾਹ ਨਾ ਮਿਲੇ ਸਬਰ ਨਹੀਂ ਆਂਦਾ। ਔਰ ਇੱਕ ਪਾਸੇ ਮੈਂ ਮਸਾਲਾ ਪੀਸ ਕੇ ਹਟੀ ਹਾਂ ਜੋ ਕਿ ਸਾਗ ਦੇ ਵਿੱਚ ਪਾਣਾ ਹੈ, ਔਰ ਦੂਜੇ ਪਾਸੇ ਬਣ ਰਹੀ ਹੈ ਚਾਹ। ਔਰ ਸਾਗ ਵੀ ਆਪਾਂ ਨੇ ਕੱਟ ਕੇ ਰੱਖ ਤਿਆ ਤੇ ਸ਼ਾਮ ਨੂੰ ਬਣਾਵਾਂਗੇ ਸਾਗ। ਔਰ ਫਿਲਹਾਲ ਅਬ ਮੈਂ ਚਾਹ ਬਣਾਈ ਹੈ ਔਰ ਰੋਟੀ ਵੀ ਬਣਾਉਣੀ ਹੈ ਜੀ ਹੁਣ। ਤੇ ਥੋੜੀ ਜਿਹੀ ਦੋ ਰੋਟੀਆਂ ਵਾਸਤੇ ਮੂਲੀਆਂ ਪਈਆਂ, ਮੂਲੀਆਂ ਵੀ ਪਾ ਦਾਂਗੇ, ਕਿਉਂਕਿ ਸਵੇਰੇ ਮੈਂ ਮੂਲੀ ਵਾਲੇ ਪਰੌਂਠੇ ਬਣਾਏ ਤੇ ਨਾ, ਸਵੇਰੇ ਬਣਾਈ ਤੇ ਮੈਂ ਮੂਲੀ ਵਾਲੇ ਪਰੌਂਠੇ, ਇਸ ਕਰਕੇ ਬਚ ਗਈ ਤੀਆਂ ਦੋ ਕੁ ਰੋਟੀਆਂ ਕੀਆਂ। ਹੁਣ ਮੈਂ ਪਾਵਾਂਗੀ ਮੂਲੀ ਮਾਂ ਪਰੌਂਠੇ, ਪਰੌਂਠਿਆਂ ਮਾ ਮੂਲੀਆਂ, ਉਲਟਾ ਬੋਲ ਗਈ। ਤੇ ਪਰੌਂਠਿਆਂ ਦੇ ਵਿੱਚ ਮੂਲੀਆਂ ਪਾਣੀਆਂ, ਦੋ ਕੁ ਬਚ ਗਏ ਤੇ। ਔਰ ਇੱਧਰ ਮੈਂ ਲਸਣ ਕੱਟ ਕਰਕੇ ਰੱਖਿਆ ਤੜਕੇ ਦਾ ਸਮਾਨ, ਕਿਉਂਕਿ ਸਾਗ ਮਾ ਤੜਕਾ ਲਾਉਂਗੇ ਨਾ ਤਾਂ ਬਹੁਤ ਟੇਸਟੀ ਬਣਦਾ ਹੈ। ਔਰ ਫਿਲਹਾਲ ਚਾਹ ਵੀ ਬਣ ਕੇ ਹੋ ਗਈ ਹੈ ਰੈਡੀ। ਔਰ ਹੁਣ ਬਣਾਵਾਂ ਗਰਮਾ ਗਰਮ ਫੁਲਕੇ ਪ੍ਰਸ਼ਾਦੇ, ਕਿਉਂਕਿ ਵਕੀਲ ਸਾਹਿਬ ਵੀ ਆਉਣ ਵਾਲੇ ਆ, ਬੱਚੇ ਵੀ ਆਉਣ ਵਾਲੇ ਆ। ਦੁਪਹਿਰ ਦਾ ਲੰਚ ਕਰਦੇ ਆ ਘਰ ਆ ਕੇ। ਤੋ ਚਲੋ ਜੀ, let's go, ਬਣਾਉਂਦੇ ਆ ਲੰਚ ਆਪਾਂ ਫਟਾਫਟ ਯੰਮੀ ਯੰਮੀ। ਇੱਕ ਨਾ ਲੀਓ ਦੇਖੋ ਕਿਸ ਤਰ੍ਹਾਂ ਝਾਕੀ ਜਾ ਰਿਹਾ, ਕਿਆ ਹੈ, ਟਿਕ ਜਾ, ਬਾਹਰ ਬੈਠਾ। ਸੱਚੀ ਨਾ ਦੁਖੀ ਕਰਿਆ ਵਾ ਨਾ ਲੀਓ ਨੇ ਬਹੁਤ ਜ਼ਿਆਦਾ। ਚਲੋ ਜੀ, ਮੂਲੀ ਕੇ ਪਰੌਂਠੇ ਗਰਮਾ ਗਰਮ, ਤੁਸੀਂ ਵੀ ਖਾਓ ਆ ਕੇ। ਇੱਕ ਪਰੌਂਠਾ ਆਪਣਾ ਬਣ ਚੁੱਕਿਆ। ਵੈਸੇ ਜਿਹੜੇ ਦੋ ਪਏ ਆ ਉਹ ਸਵੇਰ ਦੇ ਬਚੇ ਹੋਏ ਆ ਦੋ ਪਰੌਂਠੇ, ਉਹ ਵੀ ਗਰਮ ਕਰ ਲਾਂਗੇ ਆਪਾਂ। ਤੋ ਫਿਲਹਾਲ ਦੋ ਤਿੰਨ ਪਰੌਂਠੇ ਬਣ ਗਏ ਇਹ ਵਾਲੇ ਮੂਲੀ ਦੇ, ਔਰ ਮੈਂ ਆਪਣੇ ਬਣਾ ਲੈਣੇ ਆ ਸਿੰਪਲ। ਤੇ ਬਸ ਬੱਚੇ ਵੀ ਆਉਣ ਵਾਲੇ ਹੀ ਐ, ਆਪਾਂ ਨੇ ਰੈਡੀ ਕਰਤਾ। ਤੇ ਚਾਹ ਵੀ ਬਣ ਗਈ ਹੈ, ਪਰੌਂਠੇ ਵੀ ਬਣ ਗਏ। तो जस्ट Roop and Jot का आने का टाइम हो गया और वकील साहब भी आने वाले हैं। गेट खोल दिए ਆਪਾਂ। ਰੁਕ ਜਾ, ਕਿਆ ਹੋਇਆ ਬਦਤਮੀਜ਼ ਸਾ। ਲਿਓ ਨੂੰ ਪਤਾ ਲੱਗ ਗਿਆ ਵੀ ਜੋਤ ਐਂਡ ਰੂਪ ਆ ਰਹੀਆਂ, ਵਕੀਲ ਸਾਹਿਬ ਵੀ ਆ ਗਏ ਹੈ। ਔਰ ਹੁਣ ਖੋਲਾਂਗੀ ਗੇਟ, ਤੁਸੀਂ ਦੇਖਿਓ ਲਿਓ ਨੂੰ ਕਿਸ, ਲਿਓ ਭੱਜ ਕੇ ਜਾਏਗਾ, ਹਨਾ ਲਿਓ? ਕਿਆ ਹੋਇਆ ਲਿਓ? ਹੈਂ, ਜੋਤ ਆ ਗਈ, ਜੋਤ ਆ ਗਈ, ਉਹ ਦੇਖ ਸਾਹਮਣੇ ਜੋਤ ਰੂਪ ਆ ਗਈਆਂ। ਖੋਲਾਂ, ਚੱਲ ਆ ਜਾ।
ਓ ਦੌੜ ਗਿਆ। ਕੌਣ ਆ ਗਿਆ ਲਿਓ? ਜੋਤ ਆ ਗਈ, ਜੋਤ, ਜੋਤ ਆ ਗਈ। ਉਹ ਆ ਗਈ ਜੋਤ, ਜੋਤ ਆ ਗਈ। ਉਹ ਦੇਖ, ਉਹ ਦੇਖ, ਜੋਤ ਆ ਗਈ ਸਾਹਮਣੇ। ਉਹ ਆ ਗਈ ਜੋਤ, ਆ ਗਈ ਜੋਤ, ਆ ਗਈ ਜੋਤ, ਆ ਗਈ ਜੋਤ, ਆ ਗਈ। ਉਹ ਕਿਸ ਤਰ੍ਹਾਂ ਕਰ ਰਿਹਾ ਦੇਖੀ। ਲੋ ਜੀ, ਜੋਤ ਵੀ ਆ ਗਈ। ਲਾ ਲਾ, ਮੇਰਾ ਲੱਲੂ ਬੰਦਾ ਆ ਗਿਆ ਓਏ।
लो बेसन का लड्डू।
ये कहाँ से ले आई है? कहाँ से ले आई है बेसन का लड्डू?
समोसे।
तो बंदा लेके आया समोसे स्कूल में ते।
दो बेसन के लड्डू खाए थे। साइड कर इसनु।
चल पर आओ, मैं गेट ला दा गेट।
हाँ हाँ बोल।
बल्ले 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 बल्ले, ले ले, जोत के पीछे छाला मार रहा, जोत के पीछे छाला,
यो नहीं, यो पकड़ लो दोनों। यो भी।
जोत के पीछे छाला मार रहा देख। आ, ठीक जा
आदि नहीं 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 नहीं, अली अली अली।
जा जा, जोत आ गई।
हाँ हाँ
ਜਦ ਗੇਟ ਖੋਲ ਦੇ, ਪਾਪਾ ਨੇ ਫਾਈਲਾਂ ਰੱਖਣੀਆਂ ਹੋਣੀਆਂ ਅੰਦਰ। ਚਲੋ ਰੂਪ, ਆਜੋ ਪੁੱਤ, ਬੈਗ ਵੀ ਹੈ ਤੇਰਾ।
लियो आजा
ਚਲੋ ਗੇਟ ਖੋਲੋ।
आजा लियो।
ਰੁਕੋ, ਮੈਂ ਦੁਬਾਰਾ ਆਵਾਂਗੀ, ਰੱਖ ਦੋ।
छेती चलो पापा, लियो बाहर आ जाएगा।
ਚਲੋ ਆਓ, ਚਲੋ ਅੰਦਰ। ਕਹਾਂ ਲਿਓ? ਭੱਜ ਗਿਆ। ਓ ਅਟੈਕ ਕਰ ਰਿਹਾ ਦੇਖ ਚੀਜ਼ਾਂ ਵਾ, पंजा मारा इसने, अटैक। थप्पड़ ला, थप्पड़ ला इसके। पापा के बेड पर भी चढ़ गया था। आज भी ये सेब संतरे खाए तो नहीं है इसने?
ना
ऊपर धर दे इसनु। चलू जा। लियो क्या हो गया? खुशी का ठिकाना नहीं रहा इसका, पागल झल्ला हो गया यो। जोत के प्यार में झल्ला हो गया रूप लियो।
ਹਾਂ ਹਾਂ ਹਾਂ,
ले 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 ले, देखिए किस तरह कर रहा, झल्ला हो गया झल्ला।
ਚੱਲ ਆ ਜਾ,
ओ बस कर। और रूप बुला रही है, रूप भी आ गई। रूप डांस कर रही है, देख रूप का डांस,
ਆ ਜਾ ਲਿਓ, ਚੱਲ ਆ ਜਾ, ਚੱਲ ਚੱਲ।
रूप का डांस आ गया, आ गया जल्दी जाने के नाम नु फटाफट आ गया।
थ्री
ਟੈਸਟ ਕੈਸਾ ਹੋਇਆ?
कहने मेरे कर जीरो है मेरे मेरे मैथ में
ਤੇਰੇ ਮੈਥ ਮਾ ਕਿੰਨੇ ਆਏ? ਵਾਹ ਜੀ ਵਾਹ, ਸਟਾਰ ਵੀ ਮਿਲਿਆ, ਕੀ ਬਾਤ ਹੈ। ਦਿਖਾ ਕਿੰਨੇ ਆਏ?
ਨੌ ਮਤੇ ਅੱਠ, ਇੱਕ ਇੱਕ ਪੇਜ ਕੇ ਦੇ ਕੁਐਸਚਨ ਹੈ।
ਅ, ਹਾਂ, ਨੌ ਮਤੇ ਅੱਠ, ਠੀਕ ਹੈ।
ਇਹ ਦੇਖੋ।
ਆਪ ਹੀ ਘਰੇ ਖੁਦ ਕੱਢੇ ਹੈ।
ਹਾਂ, ਇਹ ਦੇਖੋ, ਦੇਖੋ ਤੁਸੀਂ ਕੱਢ ਕੱਢ ਦਿਓ।
ਹਾਂ ਪੁੱਤ, thank you, thank you ਕਹਿ ਰਹੀ, ਕੰਗ੍ਰੈਚੁਲੇਸ਼ਨ। ਪੜ੍ਹੀ ਕਰ ਮੇਰਾ ਪੁੱਤ।
हाँ, आज की डेट है, आज का टेस्ट है।
छोटी छोटी लिखा था मैंने।
ਵਾਓ, ਸਟਾਰ ਵੀ ਮਿਲਿਆ ਮੇਰੇ ਪੁੱਤ ਨੂੰ।
छोटा सा लिखा था मैंने, छोटा।
ਦਸ ਆਊਟ ਆਫ ਦਸ।
देखो देखो, छोटा छोटा।
ਅੱਜ ਰਾਈਟਿੰਗ ਸੋਹਣੀ ਲਿਖੀ ਤੰਨੇ, ਇਹੀ ਚ ਲਿਖੇ ਕਰ ਪੁੱਤ।
छोटा छोटा लिखा मम्मा मैंने।
ਕਦੀ ਕਦੀ ਤੇਰਾ ਦਿਮਾਗ ਹਿੱਲ ਜਾ ਕਿਆ।
छोटे छोटे लिखे, ये देखो।
ਸੈਵਨ का ਟੇਬਲ ਰਾਜ ਯਾਦ ਕਰਾਇਆ ਥਾ ਮੈਂ ਇਸਕੇ ਸੈਵਨ का, ਹੈ ਨਾ ਪੁੱਤ? ਕੁਲਰਾਜ ਨੂੰ ਕੁਲਰਾਜ ਨੂੰ ਵੀ ਆਂਦੇ ਹੋਣੇ ਦਸ ਤੱਕ, ਹਨਾ?
ये देखो कितना छोटा।
ਚਲੋ, ਲਿਓ ਸਮੋਸਾ ਖਾਣ ਲੱਗਿਆ ਤਾਂ ਜੋਤ ਦਾ। ਜੋਤ ਖਾ ਰਹੀ ਹੈ ਸਮੋਸੇ ਪਾਲਟੀ ਔਰ ਇੱਧਰ ਰੁਪੈਂਜਲ ਵੀ ਸਮੋਸਿਆਂ ਪਰ ਲੱਗੀ ਵੀ ਹੈ। ਵਕੀਲ ਸਾਹਿਬ ਖਾ ਰਹੇ ਆ ਰੋਟੀ। ਹੁਣ ਹੀ ਆਏ ਆ ਸਾਰੇ ਜਣੇ ਔਰ ਲਿਓ ਨੂੰ ਆਏ ਹੋਇਆ ਪਿਆ ਵੀ ਮੈਨੂੰ ਸਮੋਸਾ ਦੰਦੇ ਨਹੀਂ। ਖਾ ਗਿਆ, ਦੇ ਦਿਆ।
ਹੂੰ। ਰੂਪ, ਆਵਾਜ਼ ਘੱਟ ਕਰੀ।
ਰੂਪ, ਆਵਾਜ਼ ਘੱਟ ਕਰ ਦੇ।
ਲੈ ਆ ਕੋਲ ਬਿੱਟੂ।
ਬੈਠ ਜਾ।
ਓ ਖਾ ਗਿਆ। ਉਹਦੇ ਕੋਲ ਮੂੰਹ ਕਿਸ ਤਰ੍ਹਾਂ ਕਰ ਰਿਹਾ, ਉਹਨੂੰ ਵਧੀਆ ਲੱਗ ਰਹੇ ਸਮੋਸੇ। ਲਿਓ ਨੂੰ ਸਮੋਸੇ ਵਧੀਆ ਲੱਗ ਰਹੇ ਆ, ਇਸ ਕਰਕੇ ਵਾਰ-ਵਾਰ ਆ ਰਿਹਾ ਖਾਣ।
ਫੜ ਲਿਓ।
ਜੰਕ ਫੂਡ खाता है ਲਿਓ।
ਉਧਰ ਬੈਠ ਜਾ।
ਇਹ ਤਾਂ ਹੀ ਨਹੀਂ ਸੁਣਦਾ ਖਾਣੇ ਕੇ ਮਾਮਲੇ ਵਾ, ਢੀਠ ਹੈ ਪੱਕਾ।
ਜਾਪਾਨੀ ਫਲ ਖਾਇਆ।
ਕਿੱਥੇ ਗਿਆ ਉਹ ਤਾਂ? ਉਹ ਟਿਕ ਜਾ, ਐਨੀ ਗਾਜਰਾਂ ਖਾ ਗਿਆ। ਹਾਂ, ਤੇਰੀ ਚਾਹ ਜਿਹੜੀ ਮਰਜ਼ੀ, ਜਿਹੜੀ ਮਰਜ਼ੀ ਲੈ ਲੈ, ਜ਼ਿਆਦਾ ਨਹੀਂ ਲੈ ਲੈ।
ਬੈਠ ਇਹਦਾ ਬੈਠ।
ਸੋ
ਬੈਠ ਜਾ।
ਮੈਂ ਤਾਂ ਪੀਣੀ ਦੀ ਆਪਕਾ ਪਾਣੀ ਪਿਆ ਰੂ ਪਿੱਛੇ ਪਾਪਾ ਕੇ ਬੋਤਲ
ਆਮਨੇ ਨਹੀਂ ਖਾਣਾ ਸੋ।
ਠੀਕ ਹੈ, ਠੀਕ ਹੈ।
ਬੋਤਲ ਪਈ। ਤਾਂ ਲੋ ਜੀ, ਜਸਟ ਬੱਚੇ ਆ ਗਏ ਘਰ ਔਰ ਹੁਣ ਹੀ ਆਪਾਂ ਰੋਟੀ ਰੋਟੀ ਖਾ ਕੇ ਹਟੇ ਆ, ਦੁਪਹਿਰ ਦਾ ਲੰਚ ਤੇ ਆਪਾਂ ਨੇ ਵੀ ਖਾ ਲਿਆ, ਅ, ਬੱਚਿਆਂ ਨੇ ਵੀ ਖਾ ਲਿਆ ਔਰ ਵਕੀਲ ਸਾਹਿਬ ਨੇ ਵੀ ਖਾ ਲਿਆ। ਜੋਤ ਲੈ ਕੇ ਆਈ ਤੀ ਸਮੋਸੇ ਅੱਜ, ਕਹਿੰਦੀ ਪਾਪਾ ਸਮੋਸੇ ਖਾਣੇ ਆ। ਮੇਰੀ ਬਿੰਦੀ ਵਿੰਗੀ ਹੋ ਗਈ। ਅੱਜ ਰੂਪ ਨੇ ਕਿਹਾ ਮੈਨੂੰ, ਕਹਿੰਦੀ ਮੰਮਾ ਮੇਰੇ ਵਾਲੀਆਂ ਬਿੰਦੀਆਂ ਲਾ ਲਓ, ਕਿਉਂਕਿ ਰੂਪ ਦੀਆਂ ਨਾ ਛੋਟੀ ਛੋਟੀ ਬਿੰਦੀਆਂ ਲਿਆਣੀਆਂ ਵੀ ਆਏ ਆ, ਵਿਆਹ ਵੂ ਜਾਂਦੇ ਆ ਨਾ ਕਈ ਵਾਰ ਵੀ ਕਿਸੇ ਵਿਆਹ ਕੇ ਵਿੱਚ ਚਲੇ ਗਏ ਤਾਂ ਰੂਪੈਂਜਲ ਲਾਉਂਦੀ ਹੁੰਦੀ ਹੈ। ਤੇ ਅੱਜ ਰੂਪੈਂਜਲ ਨੇ ਮੈਨੂੰ ਕਿਹਾ, ਕਹਿੰਦੀ ਮੰਮਾ ਛੋਟੀ ਬਿੰਦੀਆਂ ਲਾ ਲਓ। ਅੱਜ ਮੈਂ ਛੋਟੀ ਬਿੰਦੀ ਲਾਈ ਹੈ। ਤੇ ਬਾਕੀ ਬੱਚੇ ਆ ਚੁੱਕੇ ਆ ਜੀ ਔਰ ਹੁਣ ਮੈਂ ਪੜ੍ਹਾਉਂਗੀ ਬੱਚਿਆਂ ਨੂੰ, ਕਿਉਂਕਿ ਡੇਲੀ ਕੀ ਡੇਲੀ ਟੈਸਟ ਹੋ ਰਹੇ ਹੈ ਔਰ ਟੈਸਟ ਵੀ ਹੋ ਰਹੇ ਹੈ ਤੇ ਬਾਕੀ ਮੈਂ ਸਾਗ ਵੀ ਬਣਾਉਣਾ ਅੱਜ, ਇਸ ਕਰਕੇ ਅੱਜ ਮੈਂ ਛੇਤੀ ਪੜ੍ਹਾਉਣਾ ਬੱਚਿਆਂ ਨੂੰ। ਤੇ ਚਲੋ ਜੀ, ਵਲੋਗ the and ਕਰਦੇ ਹਾਂ ਆਪਾਂ, ਮਿਲਦੇ ਹਾਂ ਨੈਕਸਟ ਵਲੋਗ ਦੇ ਵਿੱਚ। ਜੇ ਤੁਹਾਨੂੰ ਮੇਰਾ ਚੈਨਲ ਪਸੰਦ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਹਨਾ? ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ। ਤੋ ਫਿਲਹਾਲ ਥੋੜੀ ਦੇਰ ਰੈਸਟ ਕਰਨ ਤੋਂ ਬਾਅਦ ਫਿਰ ਬੱਚਿਆਂ ਨੂੰ ਸਟੱਡੀ ਕਰਾਉਂਗੀ ਮੈਂ। ਔਰ ਸਾਰੇ ਜਣੇ ਰੈਸਟ ਕਰ ਰਹੇ ਆ ਅੰਦਰ, ਸਮੋਸੇ ਵੀ ਖਾ ਲਏ, ਆਲੂ ਕੇ ਪਰੌਂਠੇ ਵੀ, ਸੌਰੀ, ਮੂਲੀ ਦੇ ਪਰੌਂਠੇ ਵੀ ਖਾ ਲਏ। ਔਰ ਬਾਏ ਬਾਏ ਜੀ, ਟੇਕ ਕੇਅਰ, ਫਿਰ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ। ਔਰ ਮੇਰੀ ਪੇਮੈਂਟ, ਕਿਸੇ ਨੇ ਪੁੱਛਿਆ ਤਾਂ ਕਿ ਤੁਹਾਡੀ ਪੇਮੈਂਟ ਕਿੰਨੀ ਆਉਂਦੀ ਹੈ, ਇੱਕ ਮਹੀਨੇ ਦੇ ਵਿੱਚ ਕਿੰਨਾ ਪੈਸਾ ਕਮਾ ਲਿਆ ਮੈਂ, ਹਨਾ? ਤੇ ਦੇਖੋ ਜੀ, ਵਿਊ ਤੇ ਡਿਪੈਂਡ ਕਰਦਾ, ਜਿੰਨਾ ਤੁਹਾਡਾ ਵਿਊ ਆਉਂਦੇ ਆ ਉਸ ਦੇ ਹਿਸਾਬ ਨਾਲ ਪੈਸੇ ਆਉਂਦੇ ਆ YouTube ਤੋਂ, ਹਨਾ? ਅਗਰ ਤੁਹਾਡੇ ਵਿਊ ਘੱਟ ਵੀ ਜਾਂਦੇ ਆ, ਵੱਧ ਵੀ ਜਾਂਦੇ ਆ, ਉਸ ਦੇ ਅਕੋਰਡਿੰਗ ਪੈਸੇ ਆਉਂਦੇ ਆ। ਤੇ ਕਈ ਵਾਰ ਘੱਟ ਵੀ ਹੁੰਦੇ ਆ ਵਿਊ, ਵੱਧ ਵੀ ਹੁੰਦੇ ਆ, ਘੱਟ ਵੀ ਆ ਜਾਂਦੇ ਆ ਪੈਸੇ, ਜ਼ਿਆਦਾ ਵੀ ਆ ਜਾਂਦੇ ਆ, ਵਧੀਆ ਵੀ ਆ ਜਾਂਦੇ ਆ, ਠੀਕ ਠਾਕ ਵੀ ਆ ਜਾਂਦੇ ਆ। ਤੇ ਇਸ ਤਰ੍ਹਾਂ ਪੈਸੇ ਆਉਂਦੇ ਆ YouTube ਤੋਂ। ਚਲੋ ਜੀ, ਬਾਏ, ਟੇਕ ਕੇਅਰ ਔਰ ਨੈਕਸਟ ਵਲੋਗ ਦੇ ਵਿੱਚ ਮਿਲਦੇ ਆ ਜੀ। ਬਾਏ।